ਅੱਜ ਮੁੰਡੇ ਵੱਲੋਂ ਦਸ ਰੁਪਏ ਦੀ ਸੇਵਾ ਆਈ ਹੈ ਮੱਛੀਆਂ ਦੇ ਚਾਰੇ ਵਾਸਤੇ। ਅੱਡੇ ਗਏ, ਅੱਡੇ ਤੋਂ ਫੁੱਲੀਆਂ ਦਾ ਪ੍ਰਸ਼ਾਦ ਲਿਆਂਦਾ। ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਅਸੀਂ ਫਿਰ ਤਿੰਨ ਜਾਣੇ ਸੀਗੇ, ਅਸੀਂ ਮੋਟਰਸਾਈਕਲ ਤੇ ਬੈਠੇ। ਮੋਟਰਸਾਈਕਲ ਤੇ ਬੈਠਣ ਤੋਂ ਬਾਅਦ ਅਸੀਂ ਸਿੱਧਾ ਪਿੰਡ ਵੱਲ ਨੂੰ ਕੂਚ ਕਰਤੀ।
ਲੋ ਜੀ, ਜੈ ਬਾਬਿਆਂ ਦਾ ਨਾਂ ਲਓ। ਸੰਗਤਾਂ ਹੋਰ ਵੀ ਪਹੁੰਚੀਆਂ ਨੇ ਦਰਸ਼ਨ ਕਰਨ। ਕਿਆ ਬਾਤ ਹੈ, ਅੱਜ ਦਾ ਵੀ ਮੌਸਮ ਬਹੁਤ ਵਧੀਆ ਹੈ।
ਆਜੋ ਆਜੋ ਭਾਜੀ, ਸੇਵਾ ਕਰਾਈਏ ਤੁਹਾਡੀ, ਆਜੋ।
ਲੋ ਜੈ ਬਾਬਾ।
ਥੱਲੇ ਡੁੱਬ ਜਾਂਦਾ।
ਹਾਂ ਤਾਂ ਥੱਲੇ ਤਾਂ ਆਣੀ ਆ ਉੱਪਰ ਨੂੰ ਉੱਤੇ।
ਦੇਖ ਲੈਂਦੇ
ਨਹੀਂ, ਹੁਣ ਠੰਡਾ ਆ ਤੇਰਾ ਨਾਂ ਕਿਆ।
ਅੱਜ ਪਾਣੀ ਵੀ ਥੋੜਾ ਸਾਫ਼ ਹੈ ਨਾ,
ਆਹੋ, ਚਲ ਗਈ ਹਰੇ।
ਹਵਾ ਨਹੀਂ ਨਿਕਲ ਗਈ।
ਭਰਾਵਾ ਸਾਫ ਆ
ਬੈਕ ਸਾਈਡ ਜਾਓ,
ਮੁੱਠ ਮਾਰ,
ਸਾਰੀ।
ਏਦਾਂ ਕਰਕੇ ਮੁੱਠ ਮਾਰ ਹੈ।
ਵਾਹਿਗੁਰੂ।
ਦੇਖੀ, ਆਹ ਦੇ, ਆਹ ਦੇ, ਆਹ ਦੇ,
ਛਾਲਾਂ ਵੱਜਦੀਆਂ ਨੇ
ਹੌਲੀ ਹੌਲੀ ਆਉਣਾ। ਅਰੇ ਨਾ ਥੋੜੀ ਭਾਰੀ ਜਿਹੀ ਚੀਜ਼ ਹੋਵੇ ਥੱਲੇ ਨੂੰ ਜਿਹੜੀ ਡੁੱਬੇ
ਮਹਾਰਾਜ, ਉਹਨਾਂ ਦੇ ਕੋਲ ਕੋਲ ਦੇਖੋ ਕਿੱਦਾਂ ਬੁਲਬੁਲੀਆਂ ਆ ਗਈਆਂ।
ਆਹ ਦੇ, ਆਹ ਦੇ
ਤਾਂ ਹੀ ਬਾਹਰ ਨੂੰ ਆਉਣਾ।
ਆਹ ਦੇ।
ਉੱਧਰ ਤਾਂ ਪਤਾ ਲੱਗੇ ਡੱਡੂ ਆ।
ਉਹ ਤਾਂ ਕੋਈ ਨਹੀਂ ਭਰਾਵਾ, ਇਹ ਪੱਕਾ ਸ਼ੋਰ ਵੀ ਨਹੀਂ ਹੈਗਾ।
ਆਹ ਦੇਖੋ, ਛਾਲਾਂ ਵੱਜਣ ਲੱਗ ਪਈਆਂ ਤੁਸੀਂ।
ਉਹ ਸਾਡੇ ਗੋਪੀ ਪਿੱਛੇ ਜੇ ਨੂੰ, ਉਹ ਖੂੰਜੇ ਜੇ ਜਾ ਕੇ ਉਹ ਉੱਥੇ
ਨਹੀਂ ਨਹੀਂ,
ਆਈ ਅੱਛਾ, ਦੇਖੀ।
ਇਹ ਪਹਿਲੇ ਗੁੱਡੀਆਂ ਪਾਣ ਨੂੰ ਰੋਜ਼ ਜਦ ਮੱਛੀ ਹੈ ਨਾ ਇਹੋ ਜਿਹੀ ਗੇੜ ਦੀ ਹੋਣੀ ਭਾਜੀ, ਹੱਥ ਦੀ ਜਦੋਂ ਮੱਛੀ ਹੋਣੀ ਫੇਰ ਦਿਖਣ ਲੱਗਣੀ ਉਹ।
ਹੂੰ
ਜਦ ਤੱਕ ਹੱਥ ਭਰਦੀ ਮੱਛੀ ਨਹੀਂ ਹੁੰਦੀ, ਜਦ ਤੱਕ ਦਿਖਣੀ ਨਹੀਂ ਹੋਈ।
ਆਹ ਅੰਗੂਠੇ ਸਾਹਮਣੇ ਤਾਂ ਹੈਗੀਆਂ ਐਡੀ ਲੰਬੀਆਂ।
ਜਦ ਤੇ ਇਹੋ ਜਿਹਾ ਗੇੜ ਨਹੀਂ ਬਣਨਾ ਇਹਦਾ, ਜਦ ਤੇ ਨਹੀਂ ਦਿਖਣੀ ਆ ਉਹ। ਮੱਛੀ ਦੇਖਣੀ ਹੋਵੇ ਇੱਕੋ ਜਗ੍ਹਾ ਚੀਜ਼ ਸਿੱਟੇ ਏਦਾਂ ਹੀ ਬਸ। ਭਾਜੀ ਆ ਰਿਹਾ ਆਟਾ ਪਿਆ, ਆਹ ਦੇਖੋ ਦੀਵਾ ਕਿੱਡਾ ਬੜਾ ਆਟੇ ਦਾ। ਆ ਰਿਹਾ ਆਟਾ,
ਚੱਕ ਲਓ।
ਆਹ ਦੀਵਾ ਪੂਰਾ ਪਿਆ, ਜਿੱਦਾਂ ਮਰਜ਼ੀ ਇਹਨੂੰ ਸਿੱਟੋ ਤੋੜ ਤੋੜ ਕੇ। ਹੋਰੇ
ਆ ਚੱਕੀ ਗੋਪੀ।
ਇਹ ਟਿਕਣਾ ਪੈਣਾ,
ਫਿਰ ਬੱਤੀ ਕੱਢਦੇ ਹੋ ਬਾਹਰ, ਇਹਨੂੰ ਤੋੜ ਤੋੜ ਕੇ ਸਿੱਟੀ ਜਾਓ।
ਦੇਖਦੇ ਆ ਕਿ
ਉਹ
ਹੈ ਭਾਜੀ
ਮਾੜਾ ਮਾੜਾ ਸੁੱਟਿਆ ਡੁੱਬਦਾ ਆ। ਮੈਂ ਕਿਹਾ ਮਾੜਾ ਜਿਹਾ ਜੈ ਬਾਬਾ ਜੀ।
ਹੂੰ
ਬਰੀਕ ਬਰੀਕ ਗੋਲੀਆਂ ਬਣਾ ਕੇ ਸੁੱਟਦਾ ਆਣਾ ਇੱਥੇ। ਜੇ ਇੱਕ ਥਾਂ ਡਿੱਗੀ ਗਿਆ ਨਾ, ਉਹਦੇ ਕੋਈ ਨਾ ਕੋਈ ਜ਼ਰੂਰ ਹੋਵੇ।
ਹੂੰ ਗੋਲੀਆਂ ਬਣਾ ਬਣਾ ਕੇ ਸਿੱਟੋ, ਫੇਰ ਵਿੱਚ ਜਾਣਾ, ਫੇਰ ਪਤਾ ਲੱਗਣਾ ਉਹਨੀ। ਹਾਂ, ਪ੍ਰਸ਼ਾਦ ਵੀ ਲਿਆ ਭਾਜੀ, ਉੱਪਰ ਵੀ ਸਿੱਟ ਪ੍ਰਸ਼ਾਦ।
ਆ ਲੈ ਇੱਕ ਮਿੰਟ,
ਚੁੱਲੀਆਂ ਨਾਲ ਆਟਾ ਲਾਵਾਂ ਮਾੜਾ ਜਿਹਾ।
ਹਾਂ, ਉਹਨਾਂ ਪਤਾ ਲੱਗਣਾ ਨਾ ਇੱਥੇ ਡਿੱਗਦਾ ਪਿਆ ਹੁਣ ਖਾਣ ਪੀਣ ਵਾਲਾ ਸਮਾਨ।
ਨਿੱਕੀ ਜਿਹੀ ਗੋਲੀ ਜਿਹੀ ਡੁੱਬ ਗਈ ਆ।
ਗੋਲੀਆਂ ਨੇ ਗੱਲ ਬਣਨੀ ਆ, ਮੈਂ ਦੇਖਿਆ। ਹਾਂ, ਛੱਡਾਂ ਫੁੱਲੀਆਂ ਵੀ ਪਾਵਾਂ। ਨਹੀਂ
ਲਫਾਫੇ 'ਚ ਆਟਾ ਲਪੇਟ ਮਾੜਾ ਜਿਹਾ।
ਲੱਗਦਾ ਮੱਛੀ ਭਾਜੀ ਫੜ ਲੈਣੀ ਆ ਅੱਜ ਤੁਸੀਂ।
ਟਰਾਈ ਤਾਂ ਪੂਰੀ। ਉਹ ਲਫਾਫੇ ਨਾਲ ਬੰਨੋ ਮਾੜਾ ਜਿਹਾ, ਵਿੱਚ ਪਾ ਕੇ ਆਟਾ ਥੋੜਾ ਜਿਹਾ ਵਜਨ ਜਿਹਾ ਹੋਵੇ ਉਹਦਾ, ਥੋੜਾ ਜਿਹਾ ਆਟਾ ਹੋਰ ਸਿੱਟਣਾ ਉਹ ਯਾਰ ਅਸੀਂ ਦੇਖਣੀ ਆ, ਫੜਨੀ ਥੋੜੋ।
ਹਾਂ, ਪੂਰਾ ਜਾਲ ਪਾ ਲਿਆ ਮੱਛੀ ਫੜਨੇ ਨੂੰ। ਪਰ ਫਸ ਹੋ ਗਈ ਚ ਪੂੰਗ ਮਛਲੀ ਛੱਡੀ ਉਹ। ਹਾਂ, ਆਹ ਵੱਡੀਆਂ ਵੀ ਵਿੱਚ ਆ, ਪੂੰਗ ਵੀ ਆ।
ਊਂਗ ਨਹੀਂ ਹੈਗੀ, ਵੱਡੀ ਵੀ ਹੈ।
ਏਡਾ ਟੋਭਾ ਕੀ ਹੈ ਕਿ ਨਹੀਂ?
ਬਾਕੀ ਟਾਈਮ ਤਾਂ ਲੱਗਦਾ ਹੀ ਆ ਭਾਜੀ ਬਣਨੇ ਨੂੰ ਇਹਨਾਂ ਨੂੰ।
ਐਨਾ ਹੋਰ ਬੰਨਣੀ ਰੱਸੀ ਮਾੜੀ ਜਿਹੀ, ਲੰਬੀ ਤਾਂ ਹੋ ਗਈ।
ਹੂੰ, ਪੂਰਾ ਸੈਟਅਪ ਬਣਾਉਣਾ ਜਾਣੀ ਕਿ ਇਹਦਾ।
ਡੰਡਾ ਐ ਨਹੀਂ ਕੋਈ ਚੱਜਦਾ ਮੈਂ
ਹਾਂ,
ਇਹਨਾਂ ਹੋਰ ਬੰਨਣਾ।
ਮੈਂ ਰੱਸਾ ਬਣਾ ਤੇ ਲੰਬਾ ਹੋਊਗਾ ਤੇ ਥੱਲੇ ਡੁੱਬੂ।
ਕਾਫੀ ਲੰਬੀ ਰੱਸੀ ਬਣਾਉਣੀ ਪੈਣੀ ਭਾਜੀ।
ਨਾ ਨਾ, ਬਸ ਡੁੱਬਦੀ ਹੋਵੇ ਪਾਣੀ 'ਚ ਬਸ ਥੋੜੀ ਜਿਹੀ, ਫੁੱਟ ਫੁੱਟ ਕੇ ਜਾਂਦੀ ਹੋਵੇ, ਫੁੱਟ ਡੇਢ ਫੁੱਟ ਥੱਲੇ ਨਾ ਭਾਜੀ।
ਹਾਂ, ਥੱਲੇ ਤੱਕ ਜਾਵੇ ਮੜ ਜਾਈ। ਹਾਂ, ਫੁੱਟ ਕੇ ਜਾਂਦੀ ਹੋਵੇ।
ਜਿੱਦਾਂ ਥੱਲੇ ਹਲਚਲ ਹੋਣੀ ਚਾਹੀਦੀ ਪਾਣੀ ਦੇ ਵਿੱਚ, ਥੱਲੇ ਪਾਣੀ 'ਚ।
ਹੂੰ, ਹਲਕੀ ਜਿਹੀ।
ਆਹ ਚੋ ਵੱਜ ਜਾ।
ਉਹ ਯਾਰ ਇਸ਼ਾਰੇ ਬਣੇ ਹੋ ਤੁਸੀਂ, ਉਹਦਾ ਤੁਹਾਨੂੰ ਇਹ ਕਿਸ਼ਤੀ ਲੈ ਕੇ ਦੇਣ ਨੂੰ ਸੋਚਦਾ ਮੈਂ। ਫੇਰ ਤੁਸੀਂ ਪੂਰੀਆਂ ਹੀ ਮੱਛੀਆਂ ਪਾਲ ਲਈਆਂ ਸਾਰੀਆਂ, ਡੀਜ਼ਲ ਦਾ ਪੈਸੇ ਨਹੀਂ ਪੂਰੇ ਹੋਣੇ ਤੁਹਾਤੋਂ, ਡੀਜ਼ਲ ਦੇ ਪੈਸੇ ਨਹੀਂ ਪੂਰੇ ਹੋਣੇ ਤੁਹਾਡੇ ਕੋਲੋਂ ਯਾਰ।
ਕੁੰਡੀ ਨਹੀਂ ਪਾਣੀ ਆਉਂਦੀ ਭਾਜੀ ਨੂੰ।
ਥੋੜੀ ਜਿਹੀ ਛੋਟੀ ਗੱਲ ਹੋ, ਬੜੀ ਨਹੀਂ ਹੋ ਗਈ ਜ਼ਿਆਦਾ।
ਨਹੀਂ ਨਹੀਂ, ਬੜੀ ਵਧੀਆ ਭਾਜੀ।
ਨਾ ਨਾ, ਵਧੀਆ ਸਮਾਂ ਗਏ।
ਗੋਪੀ ਪਰੇ ਹੋ ਜਾ, ਲਫਾਫਾ ਲੈ ਕੇ ਮੱਛੀਆਂ ਪਾਲਣ ਨੂੰ।
ਆ ਲੈ, ਇਹ ਵੀ ਆ ਲੈ ਭਾਜੀ ਲਿਫਾਫਾ।
ਨਾ ਨਾ, ਲੋੜੇ ਨਹੀਂ ਆਹ।
ਅੱਛਾ, ਇਹ ਖੁਰ ਜਾਣਾ ਭਾਜੀ, ਲਿਫਾਫਾ
ਭਾਜੀ ਇਹ ਖੁਰ ਜਾਣੀ ਹੈ, ਟੁੱਟ ਜਾਣੀ?
ਨਹੀਂ ਖੁਰਨਾ, ਲੈ
ਚਾਹੀਦਾ ਹਲਕਾ ਜਿਹਾ।
ਦੇਖ ਲਈ, ਹੱਦ ਹੋ ਗਈ।
ਕਮਾਲ ਦੀ ਗੱਲ ਆ, ਖੁਰ ਜਵੇ।
ਹਾਂ, ਖੁਰ ਜਾਣੀ ਏ। ਜਿਆਦੇ ਲੰਬੀ ਹੋ ਗਈ ਰੱਸੀ ਮੇਰੇ ਹਿਸਾਬ ਨਾਲ ਭਾਜੀ।
ਅੱਜ ਪੂਰਾ
ਵਧੀਆ ਸਮਾਂ ਗਏ।
ਨਹੀਂ ਵੇ ਚੱਕ ਨਹੀਂ ਹੋਣੀ ਉੱਪਰ ਨੂੰ, ਖਿੱਚ ਕੇ
Rescue ਚੱਲ ਰਿਹਾ ਮੱਛੀਆਂ ਫੜਨੇ ਦਾ।
ਕਰ ਕਰ।
ਦੇਖ ਲਈ।
ਆਹ ਛੱਡਤਾ ਜੀ ਮੁੰਡਿਆਂ ਨੇ ਜਾਲ ਪਾਤਾ, ਆ ਚੀਜ਼
ਲੈ ਚੱਕ ਨਹੀਂ ਹੋਣੀ। ਅੱਲਾ ਅੱਲਾ ਅੱਲਾ,
ਉਹ ਆ ਗਈ, ਆ ਗਈ ਉਹਦੇ।
ਬਣਾਤੀ ਜੀ।
ਉਹ ਪੈਂਦੀ ਆ, ਥੱਲੇ ਪੈਰੇ ਆ ਗਿਆ।
ਉਹ ਆ ਆ ਗਏ।
ਦੇਖਾ ਲੰਬੀ ਹੋ ਗਈ ਥੋੜੀ ਜਿਹੀ,
ਕੋਈ ਨਹੀਂ, ਥੱਲੇ ਤੱਕ ਜਾਂਦੀ ਆ ਇਹ।
ਕਹਿੰਦਾ ਥੱਲੇ ਜਾਣ ਦੇ।
ਜਾਣਦੇ
ਜਦੇ ਉਹਦੇ
ਥੱਲੇ ਹੀ ਜਾਂਦਾ।
ਜਾਣਦੇ ਭਾਜੀ।
ਲੈ ਲਾ
ਜਾਣ ਦੇ,
ਹਾਂ, ਤੇ ਪੂਰਾ ਸੈਟਅਪ ਬਣਾ ਲਿਆ ਇਹ ਨਹੀਂ।
ਡ ਡ ਡ ਡ
ਜਾਣ ਦੇ, ਜਾਣ ਦੇ, ਤਾਂ ਹੀ ਪਤਾ ਥੱਲੇ ਆਉਣਾ ਉਹਨੇ ਉੱਪਰ ਨੂੰ।
ਮੱਛੀਆਂ Rescue ਹੋ ਰਹੀਆਂ ਮੱਛੀਆਂ।
ਉਹ ਏਦਾਂ ਲਾਲਚ ਵੀ ਦੇਣਾ,
ਜਦੇ ਜਦੇ ਉਹਨੇ ਖਾਣਾ ਫੇਰ ਪਤਾ ਹਿੱਲਣੀ ਆ।
ਹਾਂ, ਜਾਣਦੇ ਜਾਣਦੇ ਭਾਜੀ
ਫੇਰ
ਰਹਿਣ ਦੇ, ਇੱਕ
ਹਲੇ।
ਤੁਰਨੀ ਏ,
ਜਗ੍ਹਾ ਟਿਕੀ।
ਆਪ ਹੀ ਪਤਾ ਲੱਗ ਜਾਣਾ।
ਆਹੋ।
ਫੇਰ ਚੋ ਤੁਰ ਪਣੀ ਏ। ਉਹ ਤੁਰ ਪਈ ਹੋਰੇ ਹੋਰ ਭਾਈ ਹਵਾ ਨਾ ਜਾਂਦੀ।
ਨਹੀਂ, ਹਲੇ ਨਹੀਂ। ਲੈ ਦੱਸ।
ਹਾਂ ਰੇ
ਨਾ ਨਾ, ਉਹਦੇ ਉਹਦੇ ਉਹਦੇ
ਹੋਰ ਖਿੱਚਦੀ ਹੈ ਨਾ।
ਉਹ
ਮਾੜ ਮਾੜ ਉੱਪਰ ਨੂੰ ਕਰ,
ਆ ਰੇ ਖਿੱਚ ਪੈ ਗਈ ਉਹਨੂੰ।
ਭਾਜੀ, ਉਹ ਉਹ ਭਾਜੀ ਖਿੱਚ ਤਾਂ ਪੈਣੀ, ਵਜਨ ਨਹੀਂ ਬਣ ਜਾਂਦਾ ਪਾਣੀ
ਮਾੜੀ ਮਾੜੀ ਉੱਪਰ ਨੂੰ ਕਰ,
ਉਹ ਜ਼ਰੂਰ
ਦਾ।
ਮਾੜੀ
ਨਹੀਂ ਹੋ ਰੇ।
ਲੈ
ਮਾੜੀ ਉੱਪਰ ਨੂੰ ਕਰ, ਮਾੜੀ ਮਾੜੀ ਉੱਪਰ ਨੂੰ ਕਰ, ਹੌਲੀ
ਆ ਰੇ
ਚੱਕ ਕਿਤੇ
ਹੌਲੀ।
ਹੋਰ
ਬਸ ਇੱਥੇ ਰੱਖ, ਇੱਥੇ।
ਇੱਥੇ
ਆ ਗਿਆ ਮੱਛੀ ਚੁੰਬੜੀ ਨਾਲ।
ਮੱਛੀ।
ਏਦਾਂ ਦੇਖਦੇ ਜਿੱਧਰ ਨੂੰ ਜਾਂਦਾ ਏ।
ਇਹ ਪੂਰਾ ਸੈਟਅਪ ਬਣਾ ਲਿਆ
ਆਹੋ,
ਜੇ ਫੜ ਲਿਆ ਤਾਂ ਤੁਰ ਪੈਣੀ ਹੈ।
ਬੰਦਿਆਂ ਨੇ।
ਪਤਾ ਵਾ ਕੋਲ ਖੜ ਕੇ ਖਾਣ ਵੀ ਲੱਗ ਪੈਣੀ ਥੱਲੇ ਆ ਕੇ ਨਾਲ ਨਾਲ।
ਹਲੇ ਮੱਛੀਆਂ ਛੱਡੀਆਂ ਨੂੰ ਦਸ ਦਿਨ ਨਹੀਂ ਹੋਏ ਆ,
ਜਦੋਂ ਜਦੇ ਐਨ ਕਰਨਾ ਤੇ ਪਤਾ ਨਹੀਂ ਲੱਗਣਾ।
ਹੂੰ ਆ ਚੱਲਦਾ ਆ ਰੇ।
ਇਹ ਪਹਿਲੇ ਹੀ ਮੱਛੀਆਂ ਨੂੰ ਜਾਲ ਪਾ ਲਿਆ ਇਹ ਨਹੀਂ।
ਹੋਰ ਫਿਸ਼ਿੰਗ ਰੋਡ ਆ, ਫਿਸ਼ਿੰਗ ਰੋਡ ਆ ਇਹ, ਫਿਸ਼ਿੰਗ ਰੋਡ ਆ ਇਹ।
ਫਿਸ਼ਿੰਗ ਰੋਡ ਇਹ ਦੇਖੋ, ਲੱਗਦਾ ਹੀ ਨਹੀਂ ਅੱਜ ਕੁਛ ਨਾ ਕੁਛ ਕੱਢ ਲੈਣਾ।
ਇਹ ਆ ਬੀਚ ਤੇ ਬੈਠੇ ਆ ਅੱਜ, ਬੀਚ ਤੇ
ਅੱਜ ਕੱਢ ਲੈਣਾ ਮੁੰਡਿਆਂ ਨੇ ਕੁਛ ਨਾ ਕੁਛ।
ਬੀਚ ਤੇ ਬੈਠੇ ਪਏ ਆ ਆਪਾਂ।
ਦੇਖ ਕਿੱਦਾਂ ਅੱਜ ਰਸ਼ ਲੱਗਾ ਪਿਆ ਫਿਸ਼ਿੰਗ ਰੋਡ ਪਾ ਕੇ ਇਹਨੇ।
ਆਊਗੀ ਪੱਕਾ ਪਿੱਛੇ।
ਕੋਈ ਕੱਚੀ ਜਿਹੀ ਨੇ ਫੜ ਲੈਣਾ, ਦੇਖ ਲਈ।
ਲੱਗਦਾ ਕੱਢੂਗੇ ਅੱਜ ਕੁਛ।
ਨਾ ਕਦੇ ਦੂਜਾ ਹੀ ਕੱਛੂ ਨਾ ਜਾਵੇ ਉੱਪਰ ਨੂੰ, ਸਾਲਾ ਛਾਲ ਮਾਰਿਆ ਐਨਾ ਗੁੰਡਾ।
ਹੂੰ ਨਾ ਜਾਣਦੇ ਹੁਣ। ਭਾਰੀ ਤਾਂ ਨਹੀਂ ਹੋਈ? ਦੇਖ ਵਜਨ ਨਾ ਬਣੇ ਬਸ।
ਮੈਂ ਥੋੜੀ ਛੋਟੀ ਕਰਦਾ ਰੱਸੀ ਯਾਰ, ਲੰਬੀ ਜ਼ਿਆਦੇ ਹੋ ਗਈ ਉਹ।
ਹੂੰ ਐਦਾਂ ਮਰੋੜਾ ਦੇ ਲਾ ਭਾਜੀ, ਨਾਲੇ ਵੇਟ ਫੇਰ ਝੱਲੂਗੀ ਹਨਾ।
ਕਿੰਨੀ ਡੁੱਬ ਗਈ ਥੱਲੇ ਲੈ ਤਾਂ। ਹੁਣ ਠੀਕ ਆ।
ਹੂੰ ਬਾ ਹਿਲਾ ਨਾ ਭਾਜੀ, ਤੂੰ ਹਿਲਾਨਾ ਆ, ਹਿਲਾਈ ਦੀ ਥੋੜੋ ਆ
ਦਿਸਦੀ ਰੱਖ, ਦਿਸਦੀ ਹਲਾ ਨਾ, ਏਦਾਂ ਥੋੜੀ ਆਣਾ ਉਹਨੇ,
ਹਿੱਲਣੇ ਨਾ ਆਉਣਾ ਉਹਨੇ ਯਾਰ।
ਉਹ, ਹਿੱਲਣ ਨਾ ਥੋੜੋ ਭਾਜੀ।
ਏਦਾਂ ਥੋੜੀ ਆਣਾ ਉਹਨੇ।
ਇਦਾਂ ਦਾ ਉਹਨੂੰ ਪਤਾ ਕਿ ਕੁਛ ਪਾਇਆ ਅਗਲਿਆਂ ਨੇ। ਬਸ ਰਹਿਣ ਦੇ, ਇੱਥੇ ਇੱਥੇ ਕੁ ਰੱਖ, ਨਾਲੇ
ਮੈਂ ਇੱਥੇ ਰੱਖ ਦਿਸਦੀ
ਉਹਦੇ ਤਾਂ ਮੈਂ ਛੋਟੀ ਕਰਦਾ ਰੱਸੀ ਥੋੜੀ ਜੀ।
ਪਤਾ ਲੱਗੂ
ਪੱਕਾ ਕਰ ਦਵਾਂ ਫਿੱਟ ਇੱਥੇ?
ਨਾ। ਪੱਕਾ ਉਹ ਅਗਲੀ ਫੇਰ ਤੋੜ ਤੋੜ ਕੇ ਖਾਈ ਜਾਊ ਇੱਥੇ।
ਨਾ ਨਾ, ਦੇਖੀ ਜਾਈ ਤੂੰ ਕੀ ਬਣਦਾ।
ਏਦਾਂ ਹਲਾਈ ਨਾ, ਆਟਾ ਖੁਰ ਜਾਣਾ।
ਨਹੀਂ ਗੁਰਦਾ।
ਭਾਜੀ ਹਿਲਾਈ ਦਾ ਨਹੀਂ ਹੁੰਦਾ, ਤੂੰ ਉਹਦਾ ਹਿਲਾ ਲਾ ਕੇ ਮੱਛੀਆਂ ਨੂੰ। ਬੈ ਇੱਥੇ ਕੁ ਰੱਖ।
ਤੁਹਾਨੂੰ ਪਤਾ ਲੱਗਣਾ ਜਦੋਂ ਇਹਨੂੰ ਟੱਕ ਜੇ ਲੱਗਣੇ ਆ ਨਾ ਇਹਨੂੰ ਤੇ ਦੰਦੀਆਂ ਲੱਗਣੀਆਂ, ਫੇਰ ਪਤਾ ਲੱਗਣਾ ਵੀ ਮੱਛੀ ਆਉਂਦੀ ਇਹਨੂੰ।
ਹਾਂ ਹਾਂ, ਵੈਸੇ ਇੱਥੇ ਕੋ ਉੱਪਰ ਰੱਖ ਭਾਜੀ, ਫੇਰ ਪਤਾ ਲੱਗਿਆ ਨਾ।
ਬਸ ਇੱਥੇ ਠੀਕ ਆ ਇੰਨਾ ਕੁ। ਅਜੇ ਤੱਕ ਤਾਂ ਕੋਈ ਆਈ ਨਹੀਂ ਹੈਗੀ।
ਉਹ
ਉਹ ਗਈਆਂ ਘੁੰਮਣ ਫਿਰਨ ਭਰਾਵਾ ਪ੍ਰਾਹੁਣਚਾਰੀ।
ਆਉਗੀਆਂ,
ਸਵੇਰੇ ਸਵੇਰੇ ਪੰਜਾਹ ਕੰਮ ਹੁੰਦੇ ਜਨਾਨੀਆਂ ਨੂੰ।
ਆ ਜਾਊਗੀਆਂ। ਵੇਟ ਐਂਡ ਵਾਚ ਭਾਜੀ।
ਹਾਂ ਭਾਜੀ, ਸਵੇਰੇ ਸਵੇਰੇ ਪੰਜਾਹ ਕੰਮ ਹੋਤਾ ਹੈ।
ਫਿਸ਼ਿੰਗ ਰੋਡ ਦੇਖੋ, ਸਪੈਸ਼ਲ ਲਿਆਂਦੀ ਆ ਮੁੰਡਿਆਂ ਨੇ, ਆਪ ਸੈਟਅਪ ਤਿਆਰ ਕੀਤਾ ਫਿਸ਼ਿੰਗ ਰੋਡ ਦਾ।
ਇਹ ਸਾਲੀ ਉਹੀ ਮੱਛੀ ਲੱਗੀ ਜਾਂਦੀ ਜਿਹੜੀ ਆਟਾ ਹੀ
ਆ ਭਾਜੀ ਆਟਾ ਪਾ ਨਾਲ ਹਨਾ, ਪਰ ਆਟਾ ਨਾ ਪਾ,
ਦੂਰ ਨੂੰ ਭਾਈ ਸੈੱਟ ਮੜਿਆ ਗਾਹਾਂ ਨੂੰ ਸੈੱਟ ਉੱਧਰ ਨੂੰ ਯਾਰ।
ਫੇਰ ਨਹੀਂ ਆਟਾ ਖਾਈ ਜਾਣਾ, ਇਹ ਨਹੀਂ ਚੀਜ਼ ਖਾਣੀ।
ਉਹ ਗਾਹਾਂ ਨੂੰ ਸੈੱਟ ਮੜਾ ਜਿਹਾ ਅੱਗੇ ਨੂੰ। ਨਿੱਕੀਆਂ ਨਿੱਕੀਆਂ ਤਾਂ ਜਾਣੀਆਂ
ਆ ਫੁੱਲੀਆਂ ਯਾਰ ਲੈ, ਫੁੱਲੀਆਂ ਪਾ, ਫੁੱਲੀਆਂ ਪਾ ਥੋੜ੍ਹੀਆਂ ਜਿਹੀਆਂ।
ਫੁੱਲੀਆਂ ਤਾਂ ਕਰਦੇ ਆ।
ਹਾਂ, ਦੇਖ ਉਹਨੂੰ ਚੁੰਬੜਿਆ ਸੀ ਕੁਛ ਉੱਪਰ।
ਇੱਥੇ ਚਿੰਬੜਿਆ ਭੈਣ ਚੋ, ਇਹਨੂੰ ਕਿਆ ਚਿੰਬੜਿਆ।
ਚੁੰਬੜਾ ਦੀ
ਆ ਜਾਓ ਮੱਛੀ।
ਬਸ ਉਹ ਇੱਥੇ ਕੁ ਰੱਖ, ਇਹਦੇ ਆਲੇ ਦੁਆਲੇ ਬਸ, ਇੱਥੇ ਇਹਦੇ ਆਲੇ ਦੁਆਲੇ ਫੁੱਲੀਆਂ ਸਿੱਟਣੀਆਂ।
ਉਹ ਘੋੜੀ ਆ ਕੇ ਚੱਲ ਗਈ ਉਹ ਉੱਥੇ।
ਘੋੜੀ ਚੱਲ ਗਈ ਉੱਧਰ,
ਝੋਨਾ ਖਾਣ ਚਲ ਗਈ, ਝੋਨੇ ਦੋਲੇ ਹੋ ਗਈ।
ਮੈਂ ਆਪ ਗਲਤੀਆਂ ਕਰਦੇ ਮੈਂ ਦੇਖਿਆ।
ਫਸ ਨਾ ਜਾਵੇ ਉੱਧਰ।
ਉਧਰ ਬਲਵੀਰ ਅੰਕਲ ਦੀ ਘੋੜੀ ਆਵੇ ਘੁੰਮੀ ਜਾਂਦੀ ਆ।
ਝੋਨਾ ਖਾ ਲਿਆ।
ਓਹੋ, ਆ ਦੇਖੋ ਇੱਧਰ।
ਹੈ
ਇੱਧਰ ਪਾਓ, ਘੁਮਾ ਕੇ ਦੇਖ ਲਓ,
ਹੁਣ ਬੁੜੀਆਂ ਦੱਸਾਂਗੇ
ਘੁਮਾ ਲਓ ਫਿਸ਼ਿੰਗ ਰੋਡ ਘੁਮਾਓ ਭਾਜੀ ਇੱਧਰ ਨੂੰ। ਤੁਸੀਂ ਗਲਤ ਪਾ ਰਹੇ ਆ
ਏਦਾਂ ਰੋਡ ਨੂੰ ਕੱਲੇ ਹਿਲਾਉਂਦੇ ਹੁੰਦੇ ਉਹ ਪਾ ਕੇ ਵਿੱਚ ਏਦਾਂ ਕੱਲ ਚੱਕਦੇ
ਕੱਚੇ ਖੜਾ ਦਿੰਦੇ
ਭਾਈ, ਹਿਲਾਉਂਦੇ ਤਾਂ ਮੈਂ ਦੇਖੇ ਨਹੀਂ ਆ।
ਹੁੰਦੇ ਆ। ਨਹੀਂ ਹੱਦ ਹੋ ਗਈ।
ਉਹਦਾ ਜਾਂ ਫਸਦੀ ਆ ਮੱਛੀ ਫੇਰ ਖਿੱਚਦੇ ਉੱਪਰ ਨੂੰ।
ਏਦਾਂ ਦੇਖਦੇ ਹੁੰਦੇ, ਚੈੱਕ ਤਾਂ ਨਹੀਂ ਕਰਨੇ ਹੁੰਦਾ ਸੀ।
ਹੂੰ ਲੱਗਦਾ ਆ ਅੱਜ।
ਪੱਕਾ ਕਢਾਈ ਹੁਣ ਸੰਦੀਪ ਨੂੰ ਲਿਆਉਣਾ ਪੈਣਾ ਉਧਰੋਂ ਦੇਖ ਕੇ ਲੱਭ ਕੇ।
ਹੂੰ ਬਸ ਇੱਥੇ ਬੰਨੇ ਦੇ ਭਾਜੀ, ਪੱਕੀ ਸੈੱਟ ਕਰਦੇ ਭਾ।
ਉਹੀ ਸੈੱਟ ਕਰਨ ਲੱਗਾ ਹੁਣ ਦੇਖਦਾ ਏਦਾਂ ਥੋੜ੍ਹਾ ਜਿੱਤਣ ਲੱਗੇ ਆਪਾਂ ਯਾਰ ਮੈਂ ਸੈੱਟ ਹੋ ਗਈ।
ਡੇ ਪੈਣਾ ਡੰਡਾ, ਡੇ ਪੈਣਾ ਭਾਜੀ, ਡੰਡਾ ਡਿੱਗ ਜਾਊ।
ਇਹਨੂੰ ਬੰਨਣਾ ਇੰਨੀ ਛੇਤੀ ਨਹੀਂ ਆਉਂਦਾ ਹੁੰਦਾ।
ਹਲੇ ਨਹੀਂ ਯਾਰ ਲੱਗਦਾ, ਮੱਛੀ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਅੱਜ।
ਉੱਧਰ ਦੇਖ ਸਨੀ, ਦੇਖੀ ਧਿਆਨ ਨਾਲ, ਦੇਖੀ ਜਾਈ।
ਹੂੰ ਪਾਣੀ ਹਿਲਦਾ ਉਧਰ ਪਾ ਕੇ ਦੇਖੀਏ, ਨਹੀਂ ਤਾਂ ਹੁਣ
ਇੱਥੋਂ ਦੇ ਬੁਲਬੁਲੇ ਨਿਕਲਦੇ ਰਹਿੰਦੇ ਹੁੰਦੇ ਪਾਣੀ 'ਚ।
ਹੈਂ?
ਪਾਣੀ ਤਾਂ ਹਿਲਦਾ ਸਾਰੇ ਜਗ੍ਹਾ।
ਮੱਛੀ ਨਾ ਵੀ ਹੋਵੇ ਤਾਂ ਵੀ ਇੱਦਾਂ ਹੁੰਦੀ ਰਹਿੰਦੀ ਹੈ ਪਾਣੀ 'ਚ।
ਹੂੰ
ਏਦਾਂ ਨਹੀਂ ਹੁੰਦੀ, ਮਾੜੀ ਮਾੜੀ ਬੁਲਬੁਲੇ ਤਾਂ ਹੁੰਦੇ ਆ, ਮੈਨੂੰ ਪਤਾ।
ਇਹ ਤਾਂ ਭਾਜੀ ਹਿਲਾਈ ਜਾਂਦਾ, ਇਦਾਂ ਥੋੜ੍ਹਾ ਮੱਛੀ ਆਣੀ ਹਿਲਾ ਹਿਲਾ ਕੇ, ਉਹ ਤਾਂ ਪਹਿਲੇ ਡਰੀ ਹੋਣੀ।
ਜਾਂ ਹੋਰ ਜਾਨਵਰ ਕੱਢ ਦੇਣਾ ਉੱਥੇ, ਮੈਨੂੰ ਲੱਗਦਾ
ਹੋਰ
ਲੈ ਫੜੋ।
ਲਿਆ ਫੜਾ।
ਬਾਹਰ ਹੈ,
ਹੋਰ ਇੱਥੇ ਪੈ ਗਿਆ।
ਥੱਲੇ ਜਾਣ ਦੇ ਭਾਜੀ।
ਜਾਣ ਦੇ ਇਹਨੂੰ ਥੱਲੇ ਤਾਂ।
ਹੂੰ
ਡੂੰਘਾਈ ਕਿੰਨੀ ਹੈ ਇਹਦੀ ਡੂੰਘਾਈ?
ਦੂਜੇ ਬੰਦੇ ਨੇ ਫਿਸ਼ਿੰਗ ਰੋਡ ਪਾਈ ਆ, ਹੁਣ ਦੇਖੀਏ ਕਿਸਮਤ ਇਹਦੇ ਚ ਹੈ ਮੱਛੀ ਅੱਜ।
ਥੱਲੇ ਲੱਗ ਗਿਆ ਤੇਰੇ ਜਾ ਕੇ ਓਏ ਆਟਾ। ਥੱਲੇ ਢਿੱਲ ਪੈ ਗਈ ਇਹਨੂੰ, ਨਹੀਂ ਕੱਸ ਰਹਿਣੀ ਸੀਗੀ ਇਹਨੂੰ। ਉਧਰ ਡੂੰਘਾਈ ਘੱਟ ਆ ਭਾਈ ਨਾਲ ਨਾ।
ਉਹ ਹਜੇ ਵੀ ਜਾਈ ਜਾਂਦਾ ਆਟਾ ਹੌਲੀ ਹੌਲੀ ਜਾਂ ਕਿ ਨਹੀਂ?
ਹੂੰ ਦੇਖ ਲੈ ਚੱਕ ਕੇ, ਹੌਲੀ ਹੌਲੀ ਚੱਕੀ, ਹੌਲੀ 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 ਚੱਕ ਕੇ ਦੇਖ,
ਇੱਕ ਮਿੰਟ।
ਦੇਖੀਏ ਜੇ ਹੈਗੀ ਠੀਕ ਆ, ਨਹੀਂ ਤਾਂ ਵੇ
ਇੱਕ ਮਿੰਟ।
ਆ ਖਿੱਚ ਖਿੱਚ। ਨਹੀਂ, ਮੱਛੀ ਨਹੀਂ ਆਈ, ਮੱਛੀ ਹਲੇ ਹੈ ਨਹੀਂ ਮੇਰੇ ਹਿਸਾਬ ਨਾਲ, ਅੱਗੇ ਪਿੱਛੇ ਗਈਆਂ ਲੱਗਦੀਆਂ।
ਹੂੰ।